ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਵਾਂ, ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ। ਸਾਰੇ ਰੈਫਰੀਆਂ ਦਾ ਵੀ ਧੰਨਵਾਦ ਹੈ, ਕਮੈਂਟੇਟਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਆਪ ਮੁਹਾਰੇ ਤਾੜੀ ਵੱਜ ਰਹੀ ਹੈ। ਮੌਸਮ ਦੇ ਵਿੱਚ ਠੰਡਕ ਜ਼ਰੂਰ ਹੈ, ਪਰ ਫਿਰ ਦੇਖਦੇ ਆ ਵੀ ਸਾਜੀ ਨੇ ਕਬੱਡੀ ਪਾਈ ਹੈ। ਅਮਰੀਕ ਮੌੜ ਦਾ ਕਦੇ ਵਿਸ਼ੇਸ਼ ਤੌਰ ਤੇ ਮੌੜ ਦਾ ਧੰਨਵਾਦ ਕਰਦੇ ਹੋ ਬਲਰਾਜ ਸੰਘਾ ਜੀ, ਕਦੇ ਰੀੜ੍ਹ ਦੀ ਹੱਡੀ ਦੇ, ਪਰ ਜੱਗਾ ਚਿੱਟੀ ਵਾਲਾ ਤੇ ਸ਼ਹਿਜ਼ਾਦ ਅਲੀ ਇਸ ਸਾਲ ਦੇ ਕੈਨੇਡਾ ਕਬੱਡੀ ਕੱਪ ਦਾ ਬੈਸਟ, ਦੂਸਰੇ ਪਾਸੇ ਵੀ ਬੈਸਟ ਵਾਲੇ ਅਨੇਕਾਂ ਮਾਨ ਸਨਮਾਨ ਜਿੱਤਣ ਵਾਲਾ ਤੇ ਪੁਆਇੰਟ ਸਾਜੀ ਨੇ ਆਪਣੀ।
ਐਡਵਾਂਸ ਦੇ ਵਿੱਚ ਹਾਂ ਅਗਲੀ ਕਬੱਡੀ ਅੰਮ੍ਰਿਤਨਾਥ ਹਾਸੀ ਹਾਂ ਦੋਲੇ ਵਾਲਾ ਕਬੱਡੀ ਪਾਉਣ ਦੇ ਵਾਸਤੇ ਵਧਾ ਹੋਇਆ ਖਿਡਾਰੀ ਤਾਂ ਆਜ਼ਾਦ ਪੰਜਾਬ ਕੇਸਰੀ ਦਾ ਲਾਭ ਹੋਊਗਾ ਜੱਫਾ। ਆ ਲੋਕੀ ਖੜਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ, ਆ ਬੱਲੇ ਬੱਲੇ ਹੋਈ ਪਈ। ਅੱਗੇ ਵਧ ਕੇ ਫਿਰ ਫਿਰ ਸ਼ੱਕਰਪੁਰੀਆ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਫਰਿਆਦ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਫਰਿਆਦ ਖੇਡ ਕਬੱਡੀ ਦਾ
ਸਾਈਂ ਵੇ ਹਰਿਆ ਤੇਰੇ ਤਾਈਂ ਤੇ ਨਾਥ।
ਆਹ ਜੱਸੀ ਲਈ ਵੀ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਆਓ ਇਹ ਵੀ ਸਮਾਂ ਆਊਗਾ, ਮਾਲਕ ਬਖਸ਼ਿਸ਼ ਕਰੇਗਾ, ਮਾਲਕ ਵੱਡਾ ਰੁਤਬਾ ਬਖਸ਼ੇਗਾ ਇਸ ਨੌਜਵਾਨ ਨੂੰ। ਲਓ ਕਬੱਡੀ ਪਾਉਣ ਦੇ ਵਾਸਤੇ ਸ਼ਾਜੀ ਵਧਦਾ ਹੋਇਆ।
ਸ਼ਹਿਜ਼ਾਦ ਅਲੀ ਸਾਜੀ ਦੀ ਕਬੱਡੀ ਮੈਦਾਨ ਦੇ ਵਿੱਚ, ਦੁੱਗਾਂ ਵਾਲਾ ਖੁਸ਼ਦੀ ਕਬੱਡੀ ਦਾ ਪ੍ਰਿੰਸ ਸਾਜੀ, ਪ੍ਰਿੰਸ ਸਾਜੀ, ਪ੍ਰਿੰਸ ਖੁਸ਼ੀ, ਖੁਸ਼ੀ ਆਜ਼ਾਦ ਐਬਸਫੋਰਡ, ਆਜ਼ਾਦ ਐਬਸਫੋਰਡ ਪੰਜਾਬ ਕੇਸਰੀ ਫਾਈਨਲ ਸਾਜੀ ਤੇ ਖੁਸ਼ੀ।
ਆਉਂਦੇ ਨਹੀਂ ਸਾ ਹਰ ਬਾਜ਼ੀਆਂ ਪੈਂਦੀਆਂ ਹੋਈਆਂ ਮੈਦਾਨ ਦੇ ਅੰਦਰ। ਆ ਸ਼ਹਿਜ਼ਾਦਾ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ। ਅਗਲੀ ਕਬੱਡੀ ਆ ਗਿਆ, ਧਾਵਾ ਬੋਲਿਆ ਗਿਆ, ਕਬੱਡੀ ਕਬੱਡੀ ਹੋਈ ਪਈ। ਆਹ ਦੇਖਦੇ ਵੀ ਕੌਣ ਆਜ਼ਾਦ ਪੰਜਾਬ ਕੇਸਰੀ ਦੇ ਮੰਨੇ ਪਰਮੰਨੇ ਖਿਡਾਰੀਆਂ ਨਾਲ। ਇਧਰੇ ਪਾਸੇ ਹਲਕਾ ਜਿਹਾ ਟੱਚ ਕਰਦਾ ਨੌਜਵਾਨ, ਬਹੁਤ ਵਧੀਆ ਪ੍ਰਦਰਸ਼ਨ। ਪੀਟਰ ਨਹੀਂ ਮੰਨਦਾ, ਪੀਟਰ ਨਹੀਂ ਮੰਨਦਾ। ਉਧਰਲੇ ਪਾਸੇ ਰੈਫਰੀ ਸਾਹਿਬਾਨ, ਸਾਰੇ ਰੈਫਰੀਆਂ ਦਾ ਵੀ ਧੰਨਵਾਦ ਹੈ, ਕਮੈਂਟੇਟਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਕਹਿੰਦੀਆਂ ਕਬੱਡੀਆਂ ਚੜ ਚੜ ਕੇ, ਚੜ ਚੜ ਕੇ ਕਬੱਡੀਆਂ ਪੈਂਦੀਆਂ ਇੱਕ ਜ਼ੋਰ ਦੇ ਨਾਲ। ਜੇ ਛਾਤੀ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਵਾਂ, ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਕਬੱਡੀ ਕਬੱਡੀ ਹੁੰਦੀ ਹੋਈ। ਨਹੀਂ ਰੀਸਾਂ ਮੁੰਡਾ ਹਵਾ ਹਵਾਈ ਹੋ। ਹਾ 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 ਮੇਲਾ ਲੁੱਟ ਲਿਆ। ਸੋ ਵੈਨਜੀਤ ਢੀਂਡਸਾ ਬਤੌਰੇ ਜਨਰਲ ਸਕੱਤਰ ਇਹਨਾਂ ਦੀ ਜ਼ਿੰਮੇਵਾਰੀ ਹੈ।
ਹਾਂ
ਜਗਦੇਵ ਰਾਮੂ ਵਾਲਾ ਤੇ ਬਲਰਾਜ ਸੰਘਾ ਜੀ, ਉਹਨਾਂ ਦਾ ਧੰਨਵਾਦ। ਬਲਰਾਜ ਸੰਘਾ ਜੀ ਕੈਸ਼ੀਅਰ ਨੇ, ਜਗਦੇਵ ਰਾਮੂ ਵਾਲਾ ਚੇਅਰਮੈਨ ਨੇ, ਮੇਜਰ ਸਿੰਘ ਜੀ ਬਰਾੜ ਪ੍ਰਧਾਨ ਜੀ, ਸਮੁੱਚੀ ਫੈਡਰੇਸ਼ਨ ਆ ਮੈਦਾਨ ਦੇ ਫਿਰ ਹੁੰਦੀ ਹੋਈ। ਵਾਜਾ ਵਾਜਾ ਦੁੱਗ ਦੁੱਗ ਦੁੱਗਾਂ ਵਾਲਾ, ਆ ਦੁੱਗਾਂ ਵਾਲਾ, ਆ ਫਿਰ ਦੁੱਗਾਂ ਵਾਲਾ ਕੋਸ਼ਿਸ਼ ਕਰਦਾ ਡੱਕਣ ਦੀ। ਕਬੱਡੀ ਕਬੱਡੀ ਹੋਈ ਪਈ। ਨਹੀਂ ਰੀਸਾਂ, ਨਹੀਂ ਰੀਸਾਂ, ਫੈਨ ਜੀ ਦੀ ਵੱਧ ਦੁਨੀਆ ਕੌਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਹਾਂ, ਆਓ ਦੇਖੋ ਬੱਬਾ।
ਸਨਮਾਨੇ ਧੰਨਵਾਦ ਇਹਨਾਂ ਦਾਨੀ ਸੱਜਣਾਂ ਦਾ, ਸਹਿਯੋਗੀਆਂ ਦਾ, ਜੋ ਖਿਡਾਰੀਆਂ ਦਾ ਮਾਣ ਕਰਦੇ ਨੇ, ਸਨਮਾਨ ਕਰਦੇ ਨੇ। ਸ਼ਹਿਜ਼ਾਦੇ ਦੀ ਰੇਡ ਪਈ ਹੋਈ ਆ, ਸ਼ੱਕਰਪੁਰੀਆ ਭੁਚਾਲ ਰੱਖਦਾ ਪੈਰਾਂ ਦੇ ਥੱਲੇ, ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਆ ਤਿੱਖਾ ਜਿਹਾ ਕਬੱਡੀ ਖਿਡਾਰੀ। ਕੌਣ ਦੂਸਰੇ ਪਾਸੇ? ਹੁਣ ਚਿੱਟੀ ਵਾਲਾ, ਹੁਣ ਚਿੱਟੀ ਵਾਲਾ, ਹੁਣ ਗੋਲਡਨ ਬੋਏ ਕਬੱਡੀ। ਹਾ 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 ਕਮਾਲ ਕਰ।